ਲੈ ਵੀ ਮਿੱਤਰੋ, ਹੁਣ ਤੁਹਾਡੇ ਵਾਸਤੇ ਜਿਹੜੀ ਗੱਡੀ ਲੈ ਕੇ ਆਏ ਆ, ਤੁਸੀਂ ਐਂ ਲਾ ਲਓ ਬੱਸ ਜਿੱਡੀ ਗੱਡੀ ਹੈ, ਜਿਹੜੇ ਪਰਿਵਾਰ ਦੇ ਵਿੱਚ ਥੋੜੇ ਜਿਹੇ ਮੈਂਬਰ ਜ਼ਿਆਦੇ ਨੇ ਉਹਨਾਂ ਵਾਸਤੇ।
ਇਹ ਜੱਟ ਸੌਦਾ ਇਹੀ ਆ ਗਿਆ ਜੀ, ਜੱਟ ਸੌਦਾ।
ਹਾਂ, ਹਾਂਜੀ। ਉਹ ਜਿਹੜੀ ਗੱਲ ਕਹਿਣੀ ਸੀ ਵੀ ਜੱਟ ਸੌਦਾ ਇਹੀ ਆ ਗਿਆ।
ਹਾਂਜੀ, ਹਾਂਜੀ।
ਤੇ ਇਹ ਬਾਈ ਜੀ ਕਿਹੜਾ ਮਾਡਲ ਆ ਗਿਆ ਜੀ?
ਇਹ 2011 ਮਾਡਲ ਆ ਜੀ।
11 ਮਾਡਲ।
14 ਚ ਰਜਿਸਟਰਡ ਆ ਜੀ, 29 ਤੱਕ ਪਾਸਿੰਗ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ 29 ਤੱਕ ਪਾਸਿੰਗ, ਯਾਨੀ ਕਿ 4-5 ਸਾਲ ਇਹਦੇ ਪਾਸਿੰਗ ਦੇ ਪਏ ਨੇ ਜੀ।
ਹਾਂਜੀ, 29 ਤੱਕ ਪਾਸਿੰਗ ਹੈ ਜੀ।
29 ਤੱਕ ਪਾਸਿੰਗ।
ਸਾਰੇ ਓਰੀਜਨਲ ਵਾਂਗੂ ਪੇਂਟ ਦੀ ਪਈ ਹੈ ਜੀ, ਮੂਹਰਲੇ ਟਾਇਰ ਜਮਾ ਤਾਜ਼ੇ ਨੇ ਜੀ।
ਤਾਜ਼ੇ।
ਹਾਂਜੀ, ਹਾਂਜੀ।
ਤੇ ਬਾਕੀ ਗੱਡੀ ਬਹੁਤ
ਇੰਟੀਰੀਅਰ ਪੱਖੋਂ ਬਿਲਕੁਲ ਸਾਫ ਸੁਥਰੀ ਗੱਡੀ ਹੈ ਜੀ।
ਤੇ ਬਾਈ ਜੀ, ਕਿੰਨੇ ਦੀ ਪਾ ਦੇਣੀ ਇਹ ਪੂਰੀ ਪੂਰੀ ਖਿੱਚ ਕੇ ਆਪਾਂ?
ਇਹ ਆਪਾਂ ਪੂਰੀ ਖਿੱਚ ਕੇ ਜੀ, ਆਪਾਂ 3 ਲੱਖ ਦੀ ਦੇਣੀ ਹੈ ਜੀ ਬਸ।
3 ਲੱਖ ਦੀ?
ਹਾਂਜੀ, ਮੰਗੀ ਭਾਵੇਂ 3.25 ਜਾਈ ਕੁਛ ਵੀ, ਪਰ 3 ਲੱਖ ਦੀ ਦੇ ਦਿਆਂਗੇ।
ਠੀਕ ਹੈ ਜੀ। ਲੈ ਵੀ ਮਿੱਤਰੋ, 3 ਲੱਖ ਦੇ ਵਿੱਚ ਆਹ ਖੜੀ ਹੈ, ਤੁਸੀਂ ਐ ਲਾ ਲਓ ਬੱਸ ਜਿੱਡੀ ਗੱਡੀ।
ਹਾਂਜੀ, ਹਾਂਜੀ।
ਜਿਹਦਾ ਥੋੜਾ ਜਿਹਾ ਪਰਿਵਾਰ ਵੱਡਾ ਹੈ, ਤੁਸੀਂ ਐ ਲਾ ਲਓ ਯਾਰ ਕਿਤੇ ਹੀ ਜਾਣਾ ਦੂਰ ਨੇੜੇ, ਸਾਰਾ ਪਰਿਵਾਰ ਆਰਾਮ ਨਾਲ ਬਹਿ ਕੇ ਇਹਦੇ ਵਿੱਚ ਜਾ ਸਕਦੇ ਹੋ। ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ, 3 ਲੱਖ ਦੇ ਵਿੱਚ ਇਹ ਗੱਡੀ ਤੁਹਾਨੂੰ ਦੇਣੀ ਹੈ। ਬਾਕੀ ਹੋਰ ਵੀ ਗੱਲ ਤੁਹਾਡੇ ਨਾਲ ਆਪਾਂ ਸਾਂਝੀ ਕਰ ਲਈਏ, ਪੈਸੇ ਤੁਹਾਡੇ ਕੋਲ ਜਿੰਨੇ ਵੀ ਹੈਗੇ ਨੇ, ਕੇਰਾਂ ਪਾ ਕੇ ਪੈਸੇ ਥੋੜੇ ਬਹੁਤੇ ਆਪਦਾ ਜਿਹੜਾ ਆਈਡੀ ਪ੍ਰੂਫ ਲੈ ਕੇ ਇੱਥੇ ਕੇਰਾਂ ਪਹੁੰਚ ਜਾਓ।
ਹਾਂਜੀ, ਹਾਂਜੀ। ਆਧਾਰ ਕਾਰਡ, ਪੈਨ ਕਾਰਡ ਜੀ।
ਪੈਨ ਕਾਰਡ, ਤੁਹਾਨੂੰ ਗੱਡੀ ਲੈ ਕੇ ਤੋਰਾਂਗੇ ਇੱਥੋਂ।
ਹਾਂਜੀ।
ਹਾਂਜੀ, ਗੱਡੀ ਦੇ ਕੇ ਤੋਰਨਾ ਤੁਹਾਨੂੰ ਇੱਥੋਂ। ਠੀਕ ਹੈ ਜੀ, ਸੰਪਰਕ ਕਰਿਓ।